ਮਾਝੋਕ ਸੀਐਮ ਸਾਹਿਬ ਦੀ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਡਰੱਗਸ ਉਹਦੇ ਵਿੱਚ ਅੱਛੀ ਕਾਮਯਾਬੀ ਮਿਲੀ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਬੜਾ ਜਿਹੜਾ ਮਰਡਰ ਅਕਿਊਜ਼ਡ ਹੈ ਜਿਹੜਾ ਕਿ ਪ੍ਰੋਕਲੇਮਡ ਡਿਫੈਂਡਰ ਹੈ ਇੱਕ ਮਰਡਰ ਦੇ ਵਿੱਚ ਰਾਏ ਅਮੰਤ ਖਾਨ ਥਾਣੇ ਦੇ ਵਿੱਚ ਉਹਨੂੰ ਅਰੈਸਟ ਕੀਤਾ ਗਿਆ ਔਰ 2 ਕਿਲੋ ਔਰ 124 ਗ੍ਰਾਮ ਹਿਰੋਇਨ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਜਿਹੜਾ ਦੋਸ਼ੀ ਆ ਦਾ ਨਾਮ ਹੈਗਾ ਮਨਤੇਜ ਸਿੰਘ ਸਨੋਂ ਬਲਵਿੰਦਰ ਸਿੰਘ ਪਿੰਡ ਬੁਰਜ ਹੈ ਸਰਾਇਆ ਮਾਨਤ ਖਾਨ ਡਿਸਟ੍ਰਿਕਟ ਤਰਨਤਾਰਨ ਦਾ 27 ਸਾਲ ਦੀ ਇਹਦੀ ਉਮਰ ਹੈ 14 12ਵੀਂ ਪਾਸ ਹੈ ਔਰ ਜੇ ਆਪਾਂ ਛਾਤੀ ਮਾਰੀਏ ਕਿ ਇਹਨਾਂ ਨੇ ਜਿਹੜਾ ਮਰਡਰ ਦੇ ਵਿੱਚ ਪੀਓ ਹੈ ਇੱਕ 31 ਨੂੰ ਹੀ ਪੀਓ ਬਣਿਆ 24 ਨੂੰ ਉਹਦੇ ਵਿੱਚ ਇੱਕ ਪ੍ਰਿੰਸੀਪਲ ਸਿੰਘ ਨਾਮ ਦਾ ਬੰਦਾ ਸੀਗਾ ਜਿੰਨਾ ਐਲੀਅਸ ਪ੍ਰਿੰਸ ਉਦੀ ਡੈਥ ਹੋਈ ਸੀਗੀ ਉਹਨਾਂ ਨਾਲੇ ਰਾਤ ਨੂੰ ਲੜੇ ਸੀ ਇਹਨਾਂ ਨੇ ਜੋ ਅਲੀਗੇਸ਼ਨ ਹੈ ਵੀ ਇੱਕ ਦਿਨ ਰਾਤ ਨੂੰ ਲੜ ਕੇ ਉਹਦੇ ਨੌਂ ਵਗੈਰਾ ਜਿਹੜੇ ਪਲਾਸਨਾ ਖਿੱਚਦੇ ਉੱਤੇ ਸੀਗੇ ਉਸ ਤੋਂ ਬਾਅਦ ਉਹਦੀ ਬਾਡੀ ਜਿਹੜੀ ਹੈ ਉਹ ਗਾਰਡਨ ਨਾਲ ਟੰਗ ਕੇ ਪਿੱਛੇ ਹੱਥ ਬੰਨੀ ਹੋਈ ਮਿਲੀ ਸੀਗੀ ਸੋ ਉਹਦੇ ਚ ਜਿਹੜਾ ਮਨਤੇਜ ਸਿੰਘ ਵੀ ਇੱਕ ਮੁਲਜ਼ਮ ਹੈ ਕਿਉਂਕਿ ਉਹਦੋਂ ਦਾ ਫਰਾਰੀ ਸੀਗਾ ਔਰ ਪ੍ਰੋਕਲੇਮਡ ਅਫੈਂਡਰ ਵੀ ਪਿਛਲੀ ਜਨਵਰੀ 2024 ਤੋਂ ਬਣਿਆ ਹੋਇਆ 3 ਜਨਵਰੀ ਸੋ ਉਸ ਤੋਂ ਬਾਅਦ ਇਹ ਜਿਹੜਾ ਨਾਰਕੋਟਿਕ ਦੇ ਕੰਮ ਦੇ ਵਿੱਚ ਵੀ ਸ਼ਾਮਲ ਰਿਹਾ ਉਹ ਤਕਰੀਬਨ ਜੇ ਆਪਾਂ ਸਮਝੀਏ 2 ਸਾਲ ਤੋਂ ਜਦੋਂ ਦਾ ਭੱਜਿਆ ਹੋਇਆ ਹੈ ਤੇ ਇਹੀ ਕੰਮ ਕਰ ਰਿਹਾ ਸੋ ਇਸ ਸਾਡੇ ਜਿਹੜੀ ਟੀਮ ਹੈ ਹਰਪ੍ਰੀਤ ਸਿੰਘ ਜੀ ਆਪਣੇ ਮਡੇਰ ਸਾਹਿਬ ਡੀਸੀਪੀ ਇਨਵੈਸਟੀਗੇਸ਼ਨ ਨਵਜੋਤ ਜੀ ਆਪਣੇ ਹਰਮਿੰਦਰ ਸਾਡੇ ਏਸੀਪੀ ਸਾਹਿਬ ਔਰ ਅਮੋਲਕ ਦੀਪ ਸਾਡੇ ਇੰਸਪੈਕਟਰ ਸੀਆਈਏ 1 ਤੇ ਸਾਰੀ ਇਹਨਾਂ ਦੀ ਟੀਮ ਇਨਾਂ ਨੇ ਬੜੀ ਅੱਛੀ ਕਾਮਯਾਬੀ ਮੈਨੂੰ ਸਮਝਦਾ ਬਿਕੋਜ਼ ਇਹਨਾਂ ਦੋ ਪਰਪਸ ਸੋਲਵ ਹੋਏ ਆ ਇੱਕ ਮਰਡਰ ਦਾ ਐਡਾ ਵੱਡਾ ਪ੍ਰੋਕਲੇਮਡ ਡਿਫੈਂਡਰ ਆ ਔਰ ਜਿਹੜਾ ਪਤਾ ਨਹੀਂ ਕਿਸ ਤਰ੍ਹਾਂ ਦੇ ਹੋਰ ਕਰਾਇਮ ਵੀ ਉਹ ਦੋ ਸਾਲ ਚ ਕੀ ਕਰਦਾ ਰਿਹਾ ਉਹ ਵੀ ਸਾਰੀ ਅਸੀਂ ਦੇਖਾਂਗੇ ਜੋ ਮੁੱਢਲੀ ਪੁਛਗਿੱਛ ਪਤਾ ਲੱਗੀ ਆ ਗੱਲ ਉਹ ਇਹ ਆ ਕਿ ਕ੍ਰਾਸ ਬਾਰਡਰ ਦੇ ਡਰੋਨ ਰਾਹੀਂ ਜਿੱਦਾਂ ਪਹਿਲਾਂ ਹੁੰਦੀਆਂ ਸਵਗਲਰਸ ਨਾਲ ਕ੍ਰਾਸ ਦੀ ਬਾਰਡਰ ਨਾਲ ਤੇ ਲਿੰਕ ਸੀ ਔਰ ਉਹਦੇ ਨਾਲੇ ਨਾਰਕੋਟਿਕ ਜਿਹੜੇ ਕਨਸਾਈਨਮੈਂਟਸ ਪੁਸ਼ ਕਰਦਾ ਹੈ ਉਹ ਜਿਹੜਾ ਇਹ ਸਾਰਾ ਇਹਦਾ ਲੇਖਾ ਜੋਖਾ ਹੈ 2 ਸਾਲ ਦਾ ਉਹ ਸਾਰਾ ਅਸੀਂ ਤਫतीश ਲੈ ਕੇ ਆ ਰਹੇ ਆ ਇਹ ਮੈਨੂੰ ਉਮੀਦ ਹੈ ਕਿ ਹੋਰ ਵੀ ਗੱਲਾਂ ਸਾਹਮਣੇ ਆਉਣਗੀਆਂ ਜਦੋਂ ਕਿ ਇਨਵੈਸਟੀਗੇਸ਼ਨ ਪ੍ਰੋਗਰੈਸ ਕਰੇਗੀ